ਧੰਨਤਾ ਦੇ ਯੋਗ ਹਨ, ਜੋ ਕਿ ਸ਼੍ਰੋਮਣੀ ਭਗਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦਾ ਜਿਹੜਾ ਉਹ ਸੁਭਾਗਾ ਸਮਾਂ ਸਾਨੂੰ ਪ੍ਰਾਪਤ ਹੋਇਆ।
ਪਰਮਾਤਮਾ ਦੇ ਨਾਮ ਦਾ ਪਰਸ ਪੱਥਰ ਹੈ, ਉਸ ਪਰਮਾਤਮਾ ਦੀ ਸਭ ਤੋਂ ਵੱਡੀ ਦਾਤ ਹੈਗੀ ਤੇ ਸੰਸਾਰ ਦੀ ਮਾਇਆ ਹੀਰੇ ਜਵਾਹਰਾਤ ਦੀ ਮੈਨੂੰ ਲੋੜ ਨਹੀਂ।
ਗੁਰੂ ਪਿਆਰੇ ਗੁਰੂ ਸਾਹਿਬ
ਗੋਰਖਨਾਥ ਦਾ ਹੰਕਾਰ ਤੋੜਿਆ ਸ੍ਰੀ ਗੁਰੂ ਰਵਿਦਾਸ।
ਉਤਸ਼ਾਹ ਨਾਲ ਮਨਾਉਂਦੇ ਹਾਂ ਤੇ ਸਾਨੂੰ ਇਹਨਾਂ ਦਾ ਲਾਹਾ ਤਾਂ ਪ੍ਰਾਪਤ।
ਤੇ ਗੁਰੂ ਪਿਆਰੇ ਗੁਰੂ ਸਾਧ ਸੰਗਤ ਜੀ, ਹੁਣ ਅਕਾਲ ਪੁਰਖ ਪਰਮਾਤਮਾ ਫਿਰ ਆਇਆ ਤੇ ਪੁੱਛਿਆ, ਭਗਤਾ, ਉਹ ਪੱਥਰ ਕਿੱਥੇ?
ਮਾਰਗ ਤੇ ਆਪਣਾ ਜੀਵਨ ਸਤਨਾਮ।
ਤੇ ਆਖਣ ਲੱਗੇ ਵੀ ਜਿੱਥੇ ਤੁਸੀਂ ਰੱਖ ਕੇ ਗਏ ਸੀ, ਉੱਥੇ ਹੀ ਪਿਆ।
ਐਨੀ ਕਿਰਪਾ ਉਸ ਅਕਾਲ ਪੁਰਖ ਪਰਮਾਤਮਾ ਦੀ ਵੀ ਧਾਗਾ ਮੂੰਹ ਦੇ ਵਿੱਚੋਂ ਖਿੱਚਿਆ ਤੇ ਸੋਨੇ ਦਾ ਧਾਗਾ ਬਣਾਤਾ ਤੇ ਉਹਨੂੰ ਜਤਾਇਆ ਵੀ ਦੱਸ ਮੈਂ ਕੀ ਨਹੀਂ ਕਰ ਸਕਦਾ। ਆਖਣ ਲੱਗੇ ਵੀ ਮੈਨੂੰ ਇਸ ਸੰਸਾਰ ਦੀ ਮਾਇਆ ਦੀ ਲੋੜ ਨਹੀਂ।
ਮੇਰੇ ਕੋਲ ਉਸ ਪਰਮਾਤਮਾ ਦੇ ਨਾਮ ਦਾ ਪਰਸ ਪੱਥਰ ਹੈ, ਉਸ ਪਰਮਾਤਮਾ ਦੀ ਸਭ ਤੋਂ ਵੱਡੀ ਦਾਤ, ਨਾਮ ਦੀ ਦਾਤ ਮੇਰੇ ਕੋਲ ਹੈਗੀ ਤੇ ਸੰਸਾਰ ਦੀ ਮਾਇਆ ਹੀਰੇ ਜਵਾਹਰਾਤ ਦੀ ਮੈਨੂੰ ਲੋੜ ਨਹੀਂ। ਗੋਰਖਨਾਥ ਦਾ ਹੰਕਾਰ ਤੋੜਿਆ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੇ। ਤੇ ਗੁਰੂ ਪਿਆਰੇ ਗੁਰੂ ਸਾਧ ਸੰਗਤ ਜੀ, ਹੁਣ ਅਕਾਲ ਪੁਰਖ ਪਰਮਾਤਮਾ ਫਿਰ ਆਇਆ ਤੇ ਪੁੱਛਿਆ, ਭਗਤਾ, ਉਹ ਪੱਥਰ ਕਿੱਥੇ ਹੈ? ਤੇ ਆਖਣ ਲੱਗੇ ਵੀ ਜਿੱਥੇ ਤੁਸੀਂ ਰੱਖ ਕੇ ਗਏ ਸੀ, ਉੱਥੇ ਹੀ ਪਿਆ। ਪੱਥਰ ਜਿਹੜਾ ਉਹ ਕੋਲ ਪਿਆ। ਤੇ ਆਖਣ ਲੱਗੇ ਵੀ ਮੈਨੂੰ ਉਸ ਪਰਮਾਤਮਾ ਦੀ ਪ੍ਰੀਤ ਲੱਗੀ ਹੈ, ਉਹ ਵਾਹਿਗੁਰੂ ਪਰਮਾਤਮਾ ਦੇ ਨਾਮ ਦੀ ਦਾਤ ਮੇਰੀ ਝੋਲੀ 'ਚ ਪੈ ਗਈ ਹੈ, ਵੀ ਇਸ ਸੰਸਾਰ ਦੇ ਸੁੱਖਾਂ ਦੀ ਤੇ ਇਹ ਪਾਰਸ ਪੱਥਰਾਂ ਦੀ ਮੈਨੂੰ ਲੋੜ ਨਹੀਂ ਹੈ। ਆਖਦੇ ਨੇ ਵੀ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ। ਆਓ ਸਾਰੇ ਆਪਣੇ ਰਸਨਾ ਪਵਿੱਤਰ ਆਖੋ।
ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ। ਤੁਮ ਸਿਉ ਜੋਰ ਅਵਰ ਸੰਗ ਤੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ।
ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਲੋਕ ਸੁਖੀਏ ਪਰਲੋਕ ਸੁਹੇਲੇ ਦੇ ਵਡਭਾਗੀ ਬਣੀਏ, ਉਸ ਪਰਮਾਤਮਾ ਦਾ ਨਾਮ ਜਪ ਕੇ ਸੋਹਣੀ ਸੇਵਾ ਪ੍ਰਵਾਨ ਕਰੀਏ। ਦਾਸ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ।